ਨਾ ਮੇਰਾ ਮਨ ਪ੍ਰਸੰਨ ਆ ਜਾਂ ਇੰਨਾ ਕੁ ਉਤਸ਼ਾਹ ਮੈਨੂੰ ਮਿਲਿਆ ਵਾ, ਇੰਨਾ ਜੋਸ਼ ਵੇਖ ਕੇ। ਪਹਿਲੀ ਵਾਰੀ ਐਡਾ, ਮੈਂ ਦੋ ਵਾਰੀ ਜਿੱਤਿਆ ਵੀ ਆ, ਪਰ ਪਹਿਲੀ ਵਾਰੀ ਐਡਾ ਪ੍ਰੋਗਰਾਮ ਮੈਂ ਵੇਖਿਆ। ਮੈਂ ਹੈਪੀ ਨੂੰ ਵਧਾਈ ਦਿੰਦਾ ਤੇ ਪ੍ਰੀਤ ਨਗਰ ਦੀ ਪੰਚਾਇਤ ਨੂੰ, ਸਾਰਿਆਂ ਨੂੰ ਮੈਂ ਬਹੁਤ ਬਹੁਤ ਮੁਬਾਰਕਾਂ ਦਿੰਦਾ। ਤੇ ਸਭ ਤੋਂ ਵੱਧ ਧੰਨਵਾਦ ਇੰਨੀ ਜਨਤਾ ਦਾ, ਮੇਰੀਆਂ ਭੈਣਾਂ, ਹਜ਼ਾਰਾਂ ਦੀ ਗਿਣਤੀ 'ਚ ਇੱਥੇ ਲੋਕ ਆਏ ਆ। ਐਡਾ ਜ਼ਬਰਦਸਤ ਹੁੰਗਾਰਾ, ਦੋਵੇਂ ਹੱਥ ਖੜ੍ਹੇ ਕਰਕੇ ਲੋਕੀ ਆਂਹਦੇ ਵੀ ਐਰਕੀ ਅਸੀਂ ਹੁਣ ਨਵਾਂ ਤਜਰਬਾ ਨਹੀਂ ਕੋਈ ਕਰਨਾ। ਤੇ ਇਹ ਮਨ ਪੂਰਾ ਬਣਾ ਚੁੱਕੇ ਲੋਕ ਵੀ ਇਹ ਜਿਹੜੇ ਝੂਠ ਮਾਰਨ ਵਾਲੇ ਆ, ਭਾਵੇਂ ਉਹ ਕਾਂਗਰਸ ਵਾਲੇ ਜਿਹੜਾ ਦੋ ਵਾਰੀ ਐਮਪੀ ਬਣਿਆ, ਭਾਵੇਂ ਝਾੜੂ ਵਾਲੇ ਆ ਤੇ ਭਾਵੇਂ ਆ ਬੀਜੇਪੀ ਵਾਲੇ ਆ ਜਿਹੜੇ ਅਮਰੀਕਾ ਤੋਂ ਬੰਦਾ ਸੱਦ ਲੈਂਦੇ ਆ, ਸਭ ਨੂੰ ਸਬਕ ਸਿਖਾਵਾਂਗੇ। ਜਿਹਨੇ ਕੰਮ ਕੀਤਾ ਤੇ ਉਹ ਆ ਸੇਵਾਦਾਰ ਆ। ਜਿਸ ਸੇਵਾਦਾਰ ਨੇ ਕੰਮ ਕੀਤਾ, ਜਿਨ੍ਹਾਂ ਨੇ ਕੰਮ ਕੀਤਾ, ਹੈਪੀ ਜੀ ਨੇ ਐਕਚੁਅਲ ਇੱਥੇ ਪ੍ਰੈਕਟੀਕਲੀ ਇਹ ਸਰਪੰਚ ਹੋ ਕੇ, ਮੈਂ ਮੰਤਰੀ ਸੀ, ਇਹ ਸਰਪੰਚ ਸੀ। ਰਾਤ ਦਿਨ ਅਸੀਂ ਕੰਮ ਕਰਕੇ ਸੀਵਰ, ਗਲੀਆਂ, ਸੜਕਾਂ, ਬੱਤੀਆਂ, ਹਰ ਚੀਜ਼ ਕੀਤੀ, ਸਾਫ਼ ਸੁਥਰਾ ਬਣਾਇਆ। ਇਹਨਾਂ ਕੂੜੇ ਦੇ ਢੇਰ ਲਾਤੇ ਆ। ਲੋਕੀ ਇਹਨਾਂ ਨੂੰ ਸਬਕ ਸਿਖਾਉਣਗੇ ਤੇ ਵੋਟ ਤੱਕੜੀ ਦੇ ਉੱਤੇ ਮੋਹਰ ਲਾ ਕੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਇਸ ਸੇਵਕ ਨੂੰ ਪਾ ਕੇ ਤੇ ਪੂਰੇ ਜ਼ੋਰ ਨਾਲ ਜਿਤਾਉਣਗੇ।
ਜੋਸ਼ੀ ਸਾਹਿਬ, ਇਸ ਰੈਲੀ ਲੱਗਾ ਤੁਹਾਨੂੰ ਲੋਕ, ਜੋਸ਼ੀ ਸਾਹਿਬ, ਇਸ ਰੈਲੀ ਤੁਹਾਨੂੰ ਲੱਗਾ ਵੀ ਲੋਕ ਆਪਣੇ ਆਪ ਨੂੰ ਠੱਗਿਆ ਮਹਿਸੂਸ ਕਰ ਰਹੇ ਆ?
ਤੁਹਾਨੂੰ ਕੀ ਲੱਗਾ? ਤੁਸੀਂ ਵੇਖੋ ਨਾ, ਲੋਕੀ ਮੂੰਹੋਂ ਮੂੰਹ ਆਂਹਦੇ ਆ ਵੀ ਹੁਣ ਨਹੀਂ ਅਸੀਂ ਠੱਗੀ ਚ ਆਉਣਾ, ਹੁਣ ਹੋਰ ਉਮਰ ਨਹੀਂ ਲੰਘਾਉਣੀ 5 ਸਾਲ, ਹੁਣ ਹੋਰ ਤਜਰਬਾ ਨਹੀਂ ਕਰਨਾ। ਜਿੰਨਾ ਕੰਮ ਕੀਤਾ ਸੀ ਉਹ ਇੱਕੋ ਹੀ ਸੇਵਾਦਾਰ ਆ ਅਨਿਲ ਜੋਸ਼ੀ, ਬਸ।
ਵੇਖੋ ਜੀ, ਅੱਜ ਤੁਸੀਂ ਦੇਖਿਆ ਆ ਜੋਸ਼ੀ ਸਾਹਿਬ ਦੀ ਇਹ ਸਾਡੇ ਦਿਆਨਾ ਨਗਰ 'ਚ ਪਲੇਠੀ ਮੀਟਿੰਗ ਸੀ। ਅਸੀਂ ਮੀਟਿੰਗ ਦਾ ਪ੍ਰੋਗਰਾਮ ਰੱਖਿਆ, ਫਿਰ ਉਹ ਰੈਲੀ ਦਾ ਰੂਪ ਧਾਰਨ ਕਰ ਗਿਆ। ਪਰ ਪਬਲਿਕ ਦਾ ਪਿਆਰ ਵੇਖੋ ਤੁਸੀਂ, ਤੁਸੀਂ ਉੱਥੇ ਹੀ ਸੀਗੇ, ਤੁਸੀਂ ਬਾਈਟ ਲਈਆਂ ਹੋਣੀਆਂ ਨੇ। ਦੇਖੋ, ਲੋਕ ਇਸ ਵੇਲੇ ਜਿਹੜੀਆਂ ਮੌਜੂਦਾ ਸਰਕਾਰਾਂ ਤੋਂ ਤੰਗ ਆ ਚੁੱਕੇ ਆ। ਛੋਟੇ ਛੋਟੇ, ਛੋਟੀਆਂ ਛੋਟੇ ਕੰਮ ਵੀ ਨਹੀਂ ਹੁੰਦੇ ਪਏ। ਦੇਖੋ, ਐਨਓਸੀ ਦਾ ਕਿੱਡਾ ਤਗੜਾ ਪੰਗਾ ਆ। ਜੇ ਰੇਤ ਵੱਲ ਚੱਲ ਜਾਓ ਤੁਸੀਂ, ਉਹ ਵੀ ਬੜੀ ਮਹਿੰਗੀ ਆ। ਮਤਲਬ ਸੁਣਵਾਈ ਕਿਸੇ ਆਫਿਸ 'ਚ ਨਹੀਂ ਹੈਗੀ। ਟੋਟਲੀ ਜਿਹੜਾ ਰਾਜ ਆ, ਬਿਊਰੋਕਰੇਟ ਦਾ ਰਾਜ ਆ। ਪੋਲੀਟੀਕਲ ਬੰਦੇ ਜਿਹੜੇ ਆ, ਉਹ ਹੈਲਪਲੈਸ ਹੋਏ ਪਏ ਆਪਣੀ ਸਰਕਾਰ 'ਚ ਹੀ। ਔਰ ਪਬਲਿਕ ਜਿਹੜੀ ਹੈ ਨਾ, ਉਹ ਇਹ ਬਦਲਾਵ ਦੀਆਂ ਵੋਟਾਂ ਪਾ ਕੇ ਬਹੁਤ ਪਰੇਸ਼ਾਨ ਹੈ। ਔਰ ਜਦੋਂ ਕੋਈ ਅਸੀਂ ਪ੍ਰੋਗਰਾਮ ਰੱਖਦੇ ਹਾਂ, ਆਪਣੇ ਲੀਡਰ ਨੂੰ ਸੱਦਦੇ ਹਾਂ, ਜਿਹਨੂੰ ਲੋਕ ਪਸੰਦ ਕਰਦੇ ਆ, ਤਾਂ ਉਮੜ ਕੇ ਜਿਹੜੇ ਕਿ ਲੋਕ ਉਹਦੇ ਕੋਲ ਇੰਨਾ ਰਸ਼ ਕਰਕੇ ਆਉਂਦੇ ਨੇ, ਮਿਲਣ ਆਉਂਦੇ ਨੇ, ਉਹਨੂੰ ਆਪਣੀ ਦੁੱਖ ਤਕਲੀਫ ਦੱਸਣ ਆਉਂਦੇ। It means ਕਿ ਲੋਕ ਅਨਿਲ ਜੋਸ਼ੀ ਦੇ ਹੱਕ 'ਚ ਨੇ। ਔਰ ਮੈਨੂੰ ਪੂਰਾ ਯਕੀਨ ਹੈ ਕਿ ਬਹੁਤ ਵੱਡੇ ਮਾਰਜਨ ਨਾਲ।